ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਨਾਲ ਕਿਰਨ, safar e zindagi ਵਿੱਚ ਤੁਹਾਡਾ ਸਵਾਗਤ ਹੈ। ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਕਹਾਣੀ ਦਾ ਵਿਸ਼ਾ ਹੈ ਹਾਰ ਨਹੀਂ ਸਿੱਖ। ਇਹ ਸਿਰਫ ਇੱਕ ਲਾਈਨ ਨਹੀਂ, ਬਲਕਿ ਜ਼ਿੰਦਗੀ ਜੀਣ ਦਾ ਇੱਕ ਅੰਦਾਜ਼ ਹੈ। ਦੋਸਤੋ, ਜ਼ਿੰਦਗੀ ਵਿੱਚ ਹਰ ਕੋਈ ਵੱਡੇ ਸੁਪਨੇ ਦੇਖਦਾ ਹੈ, ਪਰ ਹਰ ਸਫ਼ਰ ਨੂੰ ਤੈਅ ਕਰਨਾ ਸੌਖਾ ਨਹੀਂ ਹੁੰਦਾ। ਕਈ ਵਾਰੀ ਅਸੀਂ ਨਾਕਾਮੀਆਂ ਦਾ ਸਾਹਮਣਾ ਕਰਦੇ ਹਾਂ ਜੋ ਸਾਨੂੰ ਤੋੜਨ ਦੀ ਕੋਸ਼ਿਸ਼ ਕਰਦੀਆਂ ਹਨ, ਪਰ ਅਸਲ ਜਿੱਤ ਉਹਨਾਂ ਦੀ ਹੁੰਦੀ ਹੈ ਜੋ ਹਾਰ ਤੋਂ ਸਿੱਖ ਕੇ ਨਵੀਂ ਸ਼ੁਰੂਆਤ ਕਰਦੇ ਹਨ। ਇਹ ਕਹਾਣੀ ਹੈ ਗਗਨਦੀਪ ਸਿੰਘ ਦੀ, ਇੱਕ ਆਮ ਜਿਹੇ ਨੌਜਵਾਨ ਦੀ, ਜਿਸ ਨੇ ਆਪਣੀ ਨਾਕਾਮੀ ਨੂੰ ਆਪਣੀ ਤਾਕਤ ਬਣਾਇਆ। ਉਸ ਦੇ ਸੁਪਨੇ, ਸੰਘਰਸ਼, ਹਾਰ ਤੇ ਫਤਿਹ ਦੀ ਯਾਤਰਾ ਤੁਹਾਨੂੰ ਇਹੀ ਸਿਖਾਏਗੀ ਕਿ ਅਸੀਂ ਹਾਰਦੇ ਨਹੀਂ, ਸਿਰਫ ਸਿੱਖਦੇ ਹਾਂ। ਤਾਂ ਕਹਾਣੀ ਸ਼ੁਰੂ ਕਰਦੇ ਹਾਂ ਦੋਸਤੋ। ਗਗਨਦੀਪ ਇੱਕ ਮਿਡਲ ਕਲਾਸ ਪਰਿਵਾਰ ਵਿੱਚ ਜੰਮਿਆ ਸੀ। ਬਚਪਨ ਤੋਂ ਹੀ ਉਸ ਨੂੰ ਵੱਡੇ ਸੁਪਨੇ ਦੇਖਣ ਦੀ ਆਦਤ ਸੀ। ਉਹ ਇੱਕ ਵੱਡਾ ਉਦਯੋਗਪਤੀ ਬਣਨਾ ਚਾਹੁੰਦਾ ਸੀ, ਪਰ ਉਸਦੇ ਘਰ ਵਾਲਿਆਂ ਨੂੰ ਇਹ ਸੁਪਨਾ ਨਾਮੁਮਕਿਨ ਹੋਣ ਵਾਲਾ ਖੁਆਬ ਲੱਗਦਾ ਸੀ। ਪਰ ਗਗਨਦੀਪ ਆਪਣੀ ਜਿੱਦ 'ਤੇ ਅੜਿਆ ਹੋਇਆ ਸੀ। ਉਹ ਆਪਣੀ ਨੌਕਰੀ ਦੇ ਨਾਲ-ਨਾਲ ਇੱਕ ਛੋਟਾ ਜਿਹਾ ਬਿਜ਼ਨਸ ਵੀ ਕਰਨਾ ਚਾਹੁੰਦਾ ਸੀ। ਆਪਣੇ ਬਚਤ ਕੀਤੇ ਹੋਏ ਪੈਸਿਆਂ ਨਾਲ ਉਸਨੇ ਇੱਕ ਕੱਪੜਿਆਂ ਦਾ ਕੰਮ ਸ਼ੁਰੂ ਕੀਤਾ। ਸ਼ੁਰੂਆਤ ਵਿੱਚ ਉਸ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਹਿਲੇ ਹੀ ਮਹੀਨੇ ਉਸ ਦਾ ਭੇਜਿਆ ਮਾਲ ਖਰਾਬ ਹੋ ਗਿਆ, ਜਿਸ ਕਾਰਨ ਉਸ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਇਹ ਉਸ ਦੇ ਲਈ ਬਹੁਤ ਹੀ ਵੱਡਾ ਝਟਕਾ ਸੀ, ਪਰ ਉਹ ਹਾਰ ਮੰਨਣ ਵਾਲਿਆਂ ਵਿੱਚੋਂ ਨਹੀਂ ਸੀ। ਉਸਨੇ ਸੋਚਿਆ ਕਿ ਇਹ ਹਾਰ ਨਹੀਂ, ਇਹ ਇੱਕ ਸਿੱਖ ਹੈ। ਉਸਨੇ ਆਪਣੀ ਗਲਤੀ ਤੋਂ ਸਿੱਖਿਆ ਕਿ ਕੁਆਲਿਟੀ ਕੰਟਰੋਲ ਬਹੁਤ ਹੀ ਜ਼ਰੂਰੀ ਹੈ। ਫਿਰ ਉਸਨੇ ਇੱਕ ਨਵੇਂ ਜੋਸ਼ ਨਾਲ ਦੁਬਾਰਾ ਤੋਂ ਬਿਜ਼ਨਸ ਸ਼ੁਰੂ ਕਰ ਦਿੱਤਾ। ਅਗਲੇ ਕੁਝ ਮਹੀਨਿਆਂ 'ਚੋਂ ਗਗਨਦੀਪ ਨੇ ਸੋਸ਼ਲ ਮੀਡੀਆ 'ਤੇ ਆਪਣੀ ਮਾਰਕੀਟਿੰਗ ਕਰਨੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਲੋਕ ਉਸ ਦੀ ਗੁਣਵੱਤਾ ਨੂੰ ਪਸੰਦ ਕਰਨ ਲੱਗੇ। ਪਰ ਇੱਕ ਹੋਰ ਮੁਸ਼ਕਲ ਆਈ, ਮਹਿਲਾਵਾਂ ਦੇ ਕੱਪੜਿਆਂ ਦੀ ਨਵੀਂ ਡਿਜ਼ਾਈਨ ਬਹੁਤ ਹੀ ਮਹਿੰਗੀ ਪਈ। ਕੁਝ ਦਿਨ ਸੋਚਣ ਮਗਰੋਂ ਉਸਨੇ ਇੱਕ ਨਵਾਂ ਤਰੀਕਾ ਲੱਭਿਆ। ਉਹ ਸਿੱਧਾ ਫੈਕਟਰੀਆਂ ਤੋਂ ਮਾਲ ਲੈਣ ਲੱਗਾ, ਜਿਸ ਨਾਲ ਉਸ ਦੀ ਲਾਗਤ ਘੱਟ ਹੋ ਗਈ। ਇਹ ਤਰੀਕਾ ਉਸ ਦੇ ਬਿਜ਼ਨਸ ਲਈ ਬਹੁਤ ਹੀ ਵਧੀਆ ਸਾਬਿਤ ਹੋਇਆ।
ਅੱਜ ਗਗਨਦੀਪ ਦਾ ਬ੍ਰੈਂਡ ਹਜ਼ਾਰਾਂ ਲੋਕਾਂ ਤੱਕ ਪਹੁੰਚ ਗਿਆ। ਜੋ ਲੋਕ ਕਹਿੰਦੇ ਸੀ ਇਹ ਸਭ ਨਾਮੁਮਕਿਨ ਹੈ, ਉਹ ਅੱਜ ਉਸਦੀ ਕਾਮਯਾਬੀ ਦੇ ਗੁਣ ਗਾ ਰਹੇ ਹਨ। ਉਸਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹਾਰ ਤਾਂ ਸਿਰਫ ਇੱਕ ਰਾਹ ਦਾ ਹਿੱਸਾ ਹੁੰਦੀ ਹੈ। ਜੋ ਵਿਅਕਤੀ ਉਸ ਤੋਂ ਸਿੱਖਦਾ ਹੈ, ਉਹੀ ਜ਼ਿੰਦਗੀ ਵਿੱਚ ਅੱਗੇ ਵੱਧਦਾ ਹੈ। ਦੋਸਤੋ, ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।